ਅਗਲੀ ਖਬਰ ਵੱਲ ਚਲੀਏ ਤੇ ਅੱਜ ਦੀ ਜਿਹੜੀ ਫਾਈਨੈਂਸ਼ੀਅਲ ਟਾਈਮਜ਼ ਆ, ਉਹ ਇਹ ਰਿਪੋਰਟ ਕਰ ਰਹੀ ਹੈ ਵੀ ਪ੍ਰੈਜ਼ੀਡੈਂਟ ਟਰੰਪ ਹੁਣੀ ਯੂਕਰੇਨ ਦੀ ਜਿਹੜੀ ਸੀਜ਼ ਫਾਇਰ ਆ, ਉਹਦੇ ਉੱਤੇ ਪਰਸੂ ਕਰ ਰਹੇ ਆ, ਉਹਦੇ ਉੱਤੇ ਕੰਮ ਕਰ ਰਹੇ ਆ, ਨਾ ਕਿ ਜੋ ਰਸ਼ੀਆ ਵਾਲੇ ਕਹਿੰਦੇ ਆ ਵੀ ਸਾਨੂੰ ਜਿਹੜੀ ਲੈਂਡ ਸਵੈਪ ਹੋਵੇ। ਇਹ ਯੂਰਪੀਅਨ ਮੁਲਕਾਂ ਦੇ ਜਿਹੜੇ ਲੀਡਰਸ ਆ, ਜਦੋਂ ਉਹਨਾਂ ਦੇ ਨਾਲ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਗੱਲਬਾਤ ਕੀਤੀ ਆ, ਤਦੋਂ ਇਹ ਗੱਲ ਬਾਹਰ ਆਈ ਹੈਗੀ ਆ, ਕਿਉਂਕਿ ਪਹਿਲਾਂ ਯੂਰਪੀਅਨ ਯੂਨੀਅਨ ਦੇ ਮੁਲਕਾਂ ਦੇ ਕੁਝ ਲੀਡਰਸ ਨਾਲ ਟਰੰਪ ਹੁਣੀ ਗੱਲਬਾਤ ਕਰ ਰਹੇ ਆ, ਕਰਨ ਜਾ ਵੀ ਰਹੇ ਆ, ਤੇ ਉਸ ਤੋਂ ਬਾਅਦ ਉਹ ਜ਼ੈਲੈਂਸਕੀ ਦੇ ਨਾਲ ਵੀ ਗੱਲਬਾਤ ਕਰਨਗੇ ਤੇ ਫਿਰ ਜਿਹੜੀ ਆ ਸ਼ੁੱਕਰਵਾਰ ਨੂੰ ਜਿਹੜੀ ਮੀਟਿੰਗ ਆ, ਉਹ ਰਸ਼ੀਆ ਦੇ ਪੂਟਨ ਹੋਣਾ ਦੇ ਨਾਲ ਹੋਣੀ ਹੈਗੀ ਆ। ਸੋ ਯੂਰਪੀਅਨ ਯੂਨੀਅਨ ਲੀਡਰਸ ਨੇ ਇਹ ਕਿਹਾ ਵੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਨੇ ਇਹ ਕਿਹਾ ਵੀ ਫੋਕਸ ਜਿਹੜਾ ਉਹਨਾਂ ਦਾ ਆ ਸੀਜ਼ ਫਾਇਰ ਹੀ ਹੋਊਗਾ ਯੂਕਰੇਨ ਦੇ ਵਿੱਚ ਜਿਹੜੀ ਉਹਨਾਂ ਦੀ ਸਮਿਟ ਹੋਣ ਜਾ ਰਹੀ ਹੈਗੀ ਆ। ਜੇ ਨਹੀਂ ਬਣਦੀ ਗੱਲ, ਉਹ ਤੋਂ ਬਾਅਦ ਕਹਿੰਦੇ ਵੀ ਰਸ਼ੀਅਨ ਲੀਡਰ ਦੇ ਉੱਤੇ ਜਿਹੜਾ ਇੱਕ ਤਰ੍ਹਾਂ ਦਾ ਪ੍ਰੈਸ਼ਰ ਪਾਇਆ ਜਾਊਗਾ if he refuse to comply. ਸੋ ਇਹ ਡਿਪਲੋਮੇਸੀ ਦਾ ਕਾਫੀ ਜਿਹੜਾ ਇੰਟੈਂਸ ਡੇ ਹੋਊਗਾ ਅੱਜ ਵੀ ਤੇ ਸਮਿਟ ਤੋਂ ਪਹਿਲਾਂ, ਕਿਉਂਕਿ ਵੱਖ-ਵੱਖ ਲੀਡਰਾਂ ਦੇ ਨਾਲ ਜੋ ਜ਼ੈਲੈਂਸਕੀ ਆ ਪ੍ਰੈਜ਼ੀਡੈਂਟ ਯੂਕਰੇਨ ਦੇ, ਉਹ ਵੀ ਗੱਲਬਾਤ ਕਰ ਰਹੇ ਆ ਤੇ ਰਸ਼ੀਆ ਦੇ ਪ੍ਰੈਜ਼ੀਡੈਂਟ ਵੀ ਆਪਣੇ ਸਾਥੀਆਂ ਨਾਲ ਗੱਲਬਾਤ ਕਰ ਰਹੇ ਆ ਤੇ ਇੱਧਰ ਅਮਰੀਕਾ ਦੇ ਪ੍ਰੈਜ਼ੀਡੈਂਟ ਵੀ ਆਪਣੇ ਜਿਹੜੇ ਸਾਥੀ ਮੁਲਕ ਆ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹੈਗੇ ਆ। ਜਰਮਨ ਦੇ ਚਾਂਸਲਰ ਮਰਜ਼ ਜੋ ਆ, ਉਹਨਾਂ ਨੇ ਇਹ ਕਿਹਾ ਵੀ ਟਰੰਪ ਉਹਨਾਂ ਨੇ ਬ੍ਰੌਡਲੀ ਇਹ ਕਿਹਾ ਆ ਵੀ ਅਸੀਂ ਹੋਰ ਪ੍ਰੈਸ਼ਰ ਜਿਹੜਾ ਰਸ਼ੀਆ ਦੇ ਉੱਤੇ ਪਾਵਾਂਗੇ, ਕਿਉਂਕਿ ਯੂਰਪ ਵੀ ਚਾਹੁੰਦਾ ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਲੜਾਈ ਆ ਉਹ ਖਤਮ ਹੋਵੇ। U S Treasury Secretary Scott Bessent ਉਹਨਾਂ ਨੇ ਇਹ ਕਿਹਾ ਵੀ ਸੈਂਕਸ਼ਨ ਜਾਂ ਸੈਕੰਡਰੀ ਟੈਰਿਫ ਰਸ਼ੀਆ ਦੇ ਕੋਲ ਰਸ਼ੀਆ ਦੇ ਅਗੇਂਸਟ ਇਨਕਰੀਜ਼ ਕੀਤੇ ਜਾ ਸਕਦੇ ਆ ਜੇ ਗੱਲਬਾਤ ਸਿਰੇ ਨਾ ਚੜੀ। ਸੋ ਇਹ ਸਟਾਰਟ ਹੋਣ ਤੋਂ ਪਹਿਲਾਂ ਇਸ ਮੀਟਿੰਗ ਦੇ ਵਿੱਚ ਯੂਰਪੀਅਨ ਲੀਡਰਸ ਜਿਹੜੇ ਆ, ਉਹਨਾਂ ਨੇ ਇਹ ਕਿਹਾ ਆ ਵੀ ਬਹੁਤ ਸਾਰੇ ਲੋਕ ਇਹ ਚਾਹੁੰਦੇ ਆ ਵੀ ਜਿਹੜੀ ਡੀਲ ਆ ਬਣ ਜਾਵੇ। ਜ਼ੈਲੈਂਸਕੀ ਉਹਨਾਂ ਨੇ ਇਹ ਕਿਹਾ ਵੀ ਜਿਹੜਾ ਪੂਟਨ ਆ, ਉਹ ਤਾਂ ਬਲਫ ਕਰਦਾ ਹੈਗਾ ਆ। ਇਹ ਯੂਕਰੇਨ ਦੇ ਪ੍ਰੈਜ਼ੀਡੈਂਟ ਵਲਾਡੀਮੀਰ ਜ਼ੈਲੈਂਸਕੀ, ਉਹਨਾਂ ਨੇ ਇਹ ਕਿਹਾ ਵੀ ਉਹ ਸਿਰਫ ਬਲਫ ਕਰਦਾ ਆ ਤੇ ਉਹਨ ਕੋਈ ਜਿਹੜੀ ਗੱਲਬਾਤ ਆ ਉਹ ਨਹੀਂ ਮੰਨਣੀ ਹੈ ਨਹੀਂ, ਸਾਡਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਹੈਗਾ। ਜੋ ਯੂਕੇ ਦੇ ਪ੍ਰਾਈਮ ਮਿਨਿਸਟਰ ਕੀਅਰ ਸਟਾਰਮਰ ਆ, ਉਹਨਾਂ ਨੇ ਇਹ ਕਿਹਾ ਆ ਵੀ ਕੁਝ ਪ੍ਰੋਗਰੈਸ ਹੋ ਰਹੀ ਆ ਤਾਂ ਕਿ ਜਿਹੜੀ ਯੂਕਰੇਨ ਦੀ ਸਿਕਿਉਰਿਟੀ ਉਹ ਇੱਕ ਤਰ੍ਹਾਂ ਨਾਲ ਉਹਦੀ ਗਰੰਟੀ ਦਿੱਤੀ ਜਾਵੇ। ਸੋ ਯੂ ਐਸ ਬੈਕ ਕਰ ਰਿਹਾ ਯੂਕਰੇਨ ਦਾ ਰੋਲ ਸੀਜ਼ ਫਾਇਰ ਟੈਰੀਟਰੀ ਦੇ ਸੰਬੰਧ ਦੇ ਵਿੱਚ। ਮੈਕਰੋਨ ਜੋ ਫਰਾਂਸ ਦੇ ਜਿਹੜੇ ਹੈਗੇ ਆ ਲੀਡਰ, ਉਹਨਾਂ ਦੇ ਨਾਲ, ਇਮੈਨੂਅਲ ਮੈਕਰੋਨ, ਉਹਨਾਂ ਦੇ ਨਾਲ ਵੀ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੀ ਇਸ ਵਿਸ਼ੇ ਦੇ ਉੱਤੇ ਜਿਹੜੀ ਗੱਲਬਾਤ ਆ ਉਹ ਹੋਈ ਹੈਗੀ ਆ।
ਟਰੰਪ ਉਹਨਾਂ ਨੇ ਪਰ ਇਹ ਕਲੀਅਰਲੀ ਕਿਹਾ, ਕਹਿੰਦੇ ਪਈ "Nobody but Ukraine can negotiate country's affair." ਉਹਨਾਂ ਨੇ ਕਿਹਾ ਵੀ ਅਲਟੀਮੇਟਲੀ ਤਾਂ ਯੂਕਰੇਨ ਨੂੰ ਹੀ ਜਿਹੜਾ ਆ ਕਰਨਾ ਪੈਣਾ ਆ ਤੇ ਯੂਕੇ ਬਿਲਕੁਲ ਕਹਿੰਦੇ ਆ ਵੀ ਜਿਹੜੀ ਯੂਕਰੇਨ ਆ, ਉਹਨੂੰ ਗਰੰਟੀ ਹੋਣੀ ਚਾਹੀਦੀ ਆ ਵੀ ਬਾਅਦ ਦੇ ਵਿੱਚ ਜੇ ਗੱਲਬਾਤ ਹੋ ਵੀ ਜਾਂਦੀ ਆ, ਕਿਸੇ ਤਰ੍ਹਾਂ ਦਾ ਜਿਹੜਾ ਰਸ਼ੀਆ ਵੱਲੋਂ ਉਹਨਾਂ ਦੇ ਅਗੇਂਸਟ ਸ਼ਰਾਰਤ ਨਾ ਕੀਤੀ ਜਾਵੇ।
ਜੀ, ਅ, ਅ, ਟਰੰਪ ਅ, ਜਿਹੜੇ ਆ ਉਹ ਇਸ ਚੀਜ਼ ਦੇ ਵਿੱਚ ਹੁਣ ਕੀ ਅੱਗੇ ਗੱਲਬਾਤ ਕਰਦੇ ਆ, ਉਹ ਦੇਖਣ ਵਾਲੀ ਗੱਲ ਜਿਹੜੀ ਉਹ ਰਹੇਗੀ। ਪਰ ਅ, ਅ, ਟਰੰਪ ਤੇ ਪੁਤਿਨ ਦੀ ਮੁਲਾਕਾਤ ਆਉਂਦੇ ਬੁੱਧ ਅ, ਸ਼ੁੱਕਰਵਾਰ ਨੂੰ ਜਿਹੜੀ ਉਹ ਹੋਣੀ ਆ। ਯੂਰਪ ਦੇ ਵਿੱਚ, ਜਰਮਨੀ ਦੇ ਵਿੱਚ ਇਸ ਮੌਕੇ ਜ਼ੈਲੈਂਸਕੀ ਜਿਹੜੇ ਉਹ ਗਏ ਹੋਏ ਆ ਤੇ ਆਨਲਾਈਨ ਕਹਿੰਦੇ ਵੀ ਉਹਨਾਂ ਦੀ ਮੀਟਿੰਗ ਅ, ਕੀਤੀ ਜਾਵੇਗੀ। ਸੋ ਜਿੱਦਾਂ ਮਕਰੋਨ ਦੇ ਹਵਾਲੇ ਨਾਲ ਤੁਸੀਂ ਜਿਹੜਾ ਉਹ ਦੱਸ ਰਹੇ ਆ, ਅ, ਮਕਰੋਨ ਹੁਣਾਂ ਦਾ ਇਹ ਮੰਨਣਾ ਹੈ, ਇਹ ਕਹਿ ਰਹੇ ਆ ਵੀ ਟਰੰਪ ਜਿਹੜਾ ਯੂਕਰੇਨ ਨੂੰ ਅ, ਚਾਹੁੰਦੇ ਆ ਵੀ ਯੂਕਰੇਨ ਅ, ਰਸ਼ੀਆ ਦੇ ਨਾਲ ਇਸ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਹੁਣ ਗੱਲਬਾਤ ਜਿਹੜੀ ਉਹ ਕਰੇ, ਵੀ ਰਸ਼ੀਅਨ ਬੋਲਦੇ ਜਿਹੜੇ ਇਲਾਕੇ ਉਹਨਾਂ ਨੇ ਕਬਜ਼ੇ ਅਧੀਨ ਲਏ ਆ, ਵੀ ਉਹ ਪੱਕੇ ਉਹਨਾਂ ਨੂੰ ਆ ਦੇ ਦਿੱਤੇ ਜਾਣ। ਮਕਰੋਨ ਨੇ ਇਹ ਜਿਹੜਾ ਹੁਣ ਬਿਆਨ ਅ, ਦਿੱਤਾ ਆ। ਸੋ ਇੱਕ ਪਾਸੇ ਅ, ਅ, ਇਹ ਵੀ ਗੱਲਾਂ ਆ ਰਹੀਆਂ। ਹੁਣ ਦੇਖੋ, ਦੋ ਦੋਨੋਂ ਦੋਨੋਂ ਗੱਲਾਂ ਜਿਹੜੀਆਂ ਇਸ ਟਾਈਮ ਸਾਹਮਣੇ, ਇੱਕ ਪਾਸੇ ਇਹ ਦਾਅਵਾ ਕੀਤਾ ਜਾ ਰਿਹਾ ਵੀ ਸਿਰਫ ਸੀਜ਼ ਫਾਇਰ ਨੂੰ ਲੈ ਕੇ ਗੱਲ ਹੋਊਗੀ, ਜਿਹੜੀ ਫਾਈਨੈਂਸ਼ੀਅਲ ਟਾਈਮ ਰਿਪੋਰਟ ਕਰ ਰਹੀ ਆ। ਅ, ਜਿਹੜਾ ਰੋਇਟਰਸ ਆ, ਉਹ ਇਹ ਰਿਪੋਰਟ ਕਰ ਰਿਹਾ ਵੀ ਮਕਰੋਨ ਕਹਿੰਦਾ ਆ ਵੀ ਇਹ ਕਹਿੰਦੇ ਵੀ ਟੈਰੀਟਰੀ ਨੂੰ ਲੈ ਕੇ ਜਿਹੜੀ ਉਹ ਗੱਲਬਾਤ ਹੋਵੇ। ਸੋ ਮੋਸਟ ਪ੍ਰੋਬਬਲੀ ਦੋਨੋਂ ਗੱਲਾਂ ਜਿਹੜੀਆਂ ਉਹ ਹੋਣ ਦੀ ਉੱਥੇ ਸੰਭਾਵਨਾ ਅ, ਜਿਹੜੀ ਉੱਥੇ ਹੈਗੀ ਆ। ਸੋ ਪਰ ਆਨਲਾਈਨ ਜਾ ਕੇ ਅ, ਜਿਹੜੀ ਮੀਟਿੰਗ ਆ ਜ਼ੈਲੈਂਸਕੀ ਦੀ ਅ, ਟਰੰਪ ਹੋਣਾ ਦੇ ਨਾਲ ਯੂਰਪ ਤੋਂ ਜਿਹੜੀ ਉਹ ਹੋਊਗੀ। ਅ, ਯ- ਯੂਕਰੇਨ ਦੇ, ਹਰਜੋਤ ਸਿੰਘ ਜੀ, ਭਵਿੱਖ ਦਾ ਮਾਮਲਾ ਤੇ ਯੂਕਰੇਨ ਇਸ ਗੱਲਬਾਤ ਦੇ ਵਿੱਚ ਕਿਤੇ ਨਜ਼ਰ ਨਹੀਂ ਜਿਹੜਾ ਉਹ ਆ ਰਿਹਾ ਹੈਗਾ। ਹਾਂ, ਉਹਦੇ ਉੱਤੇ ਦਬਾਅ ਜਿਹੜਾ ਉਹ ਜ਼ਰੂਰ ਪੈ ਰਿਹਾ ਆ ਇਸ ਟਾਈਮ ਵੀ ਕੀ ਜਿਹੜਾ ਉਹ ਚੱਲ ਰਿਹਾ। ਸੋ ਟਰੰਪ ਉਹਨਾਂ ਦਾ ਵੀ ਕਈ ਵਾਰੀ ਨਹੀਂ ਪਤਾ ਲੱਗਦਾ, ਕਈ ਵਾਰੀ ਪੁਤਿਨ ਨੂੰ ਔਖੇ ਹੋ ਜਾਂਦੇ ਆ ਆ ਵੀ ਇਦਾਂ ਇਦਾਂ ਕਰ ਦੇਣਾ ਆ, ਤੇ ਵਿੱਚੇ ਜਿਹੜਾ ਜ਼ੈਲੈਂਸਕੀ ਆ ਉਸ ਨੂੰ ਵੀ ਇਦਾਂ ਲੱਗ ਰਿਹਾ ਵੀ ਹਾਂ ਭਾਈ, ਤੈਨੂੰ ਸਾਡੀ ਗੱਲ ਜਿਹੜੀ ਨਾਲ ਦੇ ਨਾਲ ਮੰਨਣੀ ਹੀ ਪੈਣੀ ਹੈਗੀ ਆ।